ਜਿਹਨੇ ਸ਼ਰਾਬ ਪੀ ਲਈ, ਸ਼ਰਾਬ ਪੀ ਕੇ ਮਰ ਗਏ, ਦਸ ਦਸ ਲੱਖ ਰੁਪਇਆ ਦਿੱਤਾ। ਜਿਹੜਾ ਨੇ ਫਰੀਡਮ ਫਾਈਟਰ ਨੇ ਜ- ਆਪਦੇ ਜਾਨਾਂ ਵਾਰਦੀਆਂ, ਉਹਨਾਂ ਨੂੰ ਦਸ ਰੁਪਏ ਨਹੀਂ ਦਿੱਤੇ। ਸਾਡਾ ਬਾਪੂ ਤਾਂ ਦੇਸ਼ ਭਗਤ ਸੀਗਾ। ਅਸੀਂ ਕਹਿੰਦੇ ਸਾਡਾ ਬਾਪੂ ਸ਼ਰਾਬ ਪੀ ਕੇ ਹੀ ਮਰ ਜਾਂਦਾ, ਸਾਨੂੰ ਕੁਝ ਮਿਲ ਤਾਂ ਜਾਂਦਾ। ਨਾ ਸਾਨੂੰ ਨੌਕਰੀਆਂ ਨੇ, ਨਾ ਸਾਨੂੰ ਸਾਡੀ ਕੋਈ ਸਨਮਾਨ ਹੈ। ਇੰਗਲੈਂਡ ਦੀ ਰਾਣੀ ਮੇਰੀ ਤਾਂ ਮੰਨਣਾ, ਬਾਕੀ ਤਾਂ ਨਹੀਂ ਕਹਿ ਸਕਦਾ ਵੀ ਸਾਡੇ ਬਜ਼ੁਰਗਾਂ ਤੋਂ ਗਲਤੀ ਹੋ ਗਈ, ਮੈਨੂੰ ਤਾਂ ਉਧਰ ਸਪਾਂਸਰ ਦੇ ਦੇ, ਮੈਂ ਤਾਂ ਉੱਥੇ ਜਾ ਕੇ ਰੋਟੀ ਖਾ ਲੂੰ, ਕਿਉਂਕਿ ਜਿਹੜੇ ਕੰਮ ਉਹ ਅੰਗਰੇਜ਼ ਕਰ ਗਏ ਨਾ, ਉਹ ਇਹਨਾਂ ਤੋਂ ਹੋਏ ਨਹੀਂ ਅੱਜ ਤੱਕ।
ਐਡੀ ਮਾੜੀ ਸਰਕਾਰ, ਐਡਾ ਮਾੜਾ ਮੁੱਖ ਮੰਤਰੀ ਸਾਰੀ ਦੁਨੀਆ 'ਚ ਨਹੀਂ ਹੋਣਾ। ਸਾਡੇ ਬਜ਼ੁਰਗਾਂ ਨੇ ਦੇਸ਼ ਆਜ਼ਾਦ ਕਰਾਇਆ, ਉਹਨਾਂ ਨੂੰ ਇਹ ਨਹੀਂ ਸੀ ਪਤਾ ਵੀ ਸਾਡੀ ਔਲਾਦ ਨੂੰ ਐ ਸੜਕਾਂ ਤੇ ਰੋਲਣਾ ਪਊਗਾ। ਦੇਸ਼ ਆਜ਼ਾਦ ਕਰਾਉਣਾ ਕਰਕੇ ਇਹ ਸਾਰੇ ਕੁਰਸੀਆਂ ਦਾ ਆਨੰਦ ਮਾਣ ਰਹੇ ਐ, ਪਰ ਸਾਨੂੰ ਸਾਢੇ ਤਿੰਨ ਸਾਲਾਂ 'ਚ ਨਾ ਮੁੱਖ ਮੰਤਰੀ ਸਾਹਿਬ ਨੇ ਆਪਣੇ ਨਾਲ ਟੇਬਲ ਟਾਕ ਤੇ ਮੀਟਿੰਗ ਕਰਨ ਦੀ ਇਜਾਜ਼ਤ ਹੀ ਨਹੀਂ ਦਿੱਤੀ।
ਬੁੱਤਾਂ ਦੇ ਹਾਰ ਪਾ ਕੇ ਕੋਈ ਸ਼ਹੀਦਾਂ ਦੇ ਸੁਪਨਿਆਂ ਨੂੰ ਸਾਕਾਰ ਨਹੀਂ ਕੀਤਾ ਜਾ ਸਕਦਾ, ਕਿਉਂਕਿ ਬੁੱਤਾਂ ਨੇ ਬੋਲਣਾ ਨਹੀਂ। ਜਿਹੜੇ ਜਿਉਂਦੇ ਜਾਗਦੇ ਬੁੱਤ ਬਣੇ ਪਏ ਨੇ ਵਾਰਸ, ਇਹਨਾਂ ਦੀ ਉਹ ਪੁੱਛ ਨਹੀਂ ਕਰ ਰਿਹਾ।
ਤੁਹਾਨੂੰ ਪੰਦਰਾਂ ਅਗਸਤ ਤੇ ਇੱਕ ਲੋਈ ਤੇ ਡੱਬਾ ਮਿਲਦਾ ਹੁੰਦਾ, ਉਸ ਤੋਂ ਇਲਾਵਾ ਤੁਹਾਨੂੰ ਕੋਈ ਹੋਰ ਇੱਜ਼ਤ ਮਾਣ ਮਿਲਦਾ ਸਰਕਾਰ ਵੱਲੋਂ?
ਜਿਹੜੇ ਫਰੀਡਮ ਫਾਈਟਰ ਨੇ ਸਾਡੇ, ਉਹਨਾਂ ਨੂੰ ਇਹ ਵੀ ਨਹੀਂ ਮਿਲਦਾ ਹੁੰਦਾ ਸੀਗਾ। ਇਹ ਸਭ ਤੋਂ ਵੱਡੀ ਗੱਲ ਆ ਵੀ ਸਾਡੇ ਮੇਰੇ ਚੌਵੀ ਪਰਿਵਾਰ ਦੇ ਮੈਂਬਰ ਨੇ ਫਰੀਡਮ ਫਾਈਟਰ, ਪੁੱਤ ਪੋਤੇ ਦੀ ਦੋਤੇ, ਜਿਹੜੀ ਸਰਕਾਰ ਮੰਨਦੀ ਹੈ। ਚੌਵੀ ਲੋਈਆਂ ਪਚੱਤਰ ਸਾਲਾਂ 'ਚ ਤਾਂ ਸਾਨੂੰ ਚਾਲੀ ਲੋਈਆਂ ਹੋਈਆਂ, ਕਫਨ ਪਾਵਾਂਗੇ ਕਿਤੇ? ਉਹ ਤਾਂ ਲੋਈਆਂ ਤੋਂ ਵੀ ਅੱਗੇ ਟੱਪੋ। ਸਾਡੇ ਖੁਦ ਦਾ ਬਾਪ ਸੁਭਾਸ਼ ਚੰਦਰ ਬੋਸ ਨਾਲ ਸੀ, ਆਜ਼ਾਦੀ ਘੁਲਾਟੀ ਬੈਠੇ ਨੇ। ਸਾਡੇ ਪਰਿਵਾਰਾਂ ਨੂੰ ਕਿਉਂ ਨਹੀਂ ਸਰਕਾਰਾਂ ਪੁੱਛਦੀਆਂ? ਸਾਡਾ ਬਾਪੂ ਤਾਂ ਦੇਸ਼ ਭਗਤ ਸੀਗਾ। ਅਸੀਂ ਕਹਿੰਦੇ ਸਾਡਾ ਬਾਪੂ ਸ਼ਰਾਬ ਪੀ ਕੇ ਹੀ ਮਰ ਜਾਂਦਾ, ਸਾਨੂੰ ਕੁਝ ਮਿਲ ਤਾਂ ਜਾਂਦਾ। ਨਾ ਸਾਨੂੰ ਨੌਕਰੀਆਂ ਨੇ, ਨਾ ਸਾਨੂੰ ਸਾਡੀ ਕੋਈ ਸਨਮਾਨ ਹੈ।
ਬਾਨਵੇਂ ਸੀਟਾਂ ਲੋਕਾਂ ਨੇ ਇਹਨੂੰ ਐ ਨਹੀਂ ਸੀ ਦਿੱਤੀਆਂ ਵੀ ਤੂੰ ਗੱਲਾਂ ਨਾਲ ਹੀ ਸਾਰੀ ਜਾਈਂ, ਵੀ ਸ਼ਹੀਦਾਂ ਦੇ ਪਰਿਵਾਰਾਂ ਨਾਲ ਨਾ ਗੱਲ ਕਰੀ, ਕਿਸੇ ਨਾਲ ਗੱਲ ਨਾ ਕਰੀ। ਇਹਦਾ ਉਦੋਂ ਧਰਨੇ ਜਾ ਕੇ ਕਹਿੰਦਾ ਹੁੰਦਾ ਵੀ ਮੈਂ ਧਰਨਾ ਨਹੀਂ ਲੱਗਣ ਦਿੰਦਾ, ਪਰ ਲੋਕ ਆਹ ਗੱਲ ਤੋਂ ਪਰੇ ਸੀਗੇ ਵੀ ਇਹ ਡਾਂਗਾ ਨਾ ਹਟਾਇਆ ਕਰੂਗਾ, ਧਰਨਾ ਤਾਂ ਨਹੀਂ ਲੱਗਣ ਦਿੰਦਾ। ਜਿਹੜਾ ਸ਼ਹੀਦ ਪਰਿਵਾਰਾਂ ਤੋਂ ਮਿੱਟੀ ਚੱਕ ਕੇ ਬਣਿਆ ਹੋਵੇ ਮੁੱਖ ਮੰਤਰੀ ਤੇ ਉਹ ਸ਼ਹੀਦ ਪਰਿਵਾਰਾਂ ਨੂੰ ਐ ਰੋਲ ਰਿਹਾ ਹੋਵੇ, ਉਹਦੇ ਕੋਲੇ ਗੱਲ ਕਰ। ਅਸੀਂ ਕੁਝ ਮੰਗਦੇ ਨਹੀਂ ਹਾਂ, ਸਾਡੇ ਹੱਕ ਹੈ, ਜਮਾ ਨਾ ਦੇਵੇ, ਪਰ ਸਾਡੇ ਨਾਲ ਟੇਬਲ ਟਾਕ ਤੇ ਬਹਿ ਕੇ ਗੱਲ ਤਾਂ ਕਰੇ ਨਾ। ਅਸੀਂ ਡਿੰਪੀ ਢਿੱਲੋਂ ਦੀ ਵੀ ਸਪੋਰਟ ਕੀਤੀ ਉੱਥੇ, ਸਾਡੇ ਕੁਝ ਨਹੀਂ ਪੱਲੇ ਪਿਆ। ਕਹਿੰਦਾ ਆ ਜਾਓ ਤੇਈ ਤਰੀਕ ਨੂੰ, ਤੁਹਾਡੇ ਨਾਲ ਮੈਂ ਮੁਲਾਕਾਤ ਕਰੂੰਗਾ, ਪਰ ਸਾਨੂੰ ਟਾਈਮ ਫੋਨ ਹੀ ਨਹੀਂ ਚੱਕਦਾ ਕੋਈ, ਨਾ ਪੀਏ ਨਾ ਕੋਈ ਹੋਰ।
ਜਿਹੜੀਆਂ ਕੁਰਸੀਆਂ ਦਾ ਆਨੰਦ ਅੱਜ ਸਰਕਾਰ ਦੇ ਮੰਤਰੀ, ਪ੍ਰਧਾਨ ਆਪਣੇ ਮੁੱਖ ਮੰਤਰੀ ਸਾਹਿਬਾਨ ਮਾਣ ਰਹੇ ਨੇ, ਇਹ ਕੁਰਸੀ ਹੈ ਸ਼ਹੀਦਾਂ ਦੇ ਡੁੱਲੇ ਖੂਨ ਦੀ ਬਦੌਲਤ ਹੈ। ਇਹਨਾਂ ਨੇ ਆਪਣੀ ਕੁਰਬਾਨੀ ਨਹੀਂ, ਆ ਜਿਹੜੇ ਲਾਲ ਪੱਗਾਂ ਬੰਨੀ ਬੈਠੇ ਵਾਰਸ ਬੈਠੇ ਨਾ ਸ਼ਹੀਦਾਂ ਦੇ, ਇਹਨਾਂ ਦੇ ਬਜ਼ੁਰਗਾਂ ਦਾ ਖੂਨ ਡੁੱਲਿਆ ਹੋਇਆ ਹੈ। ਜੇ ਬੁੱਤਾਂ ਦੇ, ਜੇ ਸ਼ਹੀਦਾਂ ਦੇ ਸਥਾਨਾਂ ਤੇ ਜਾ ਕੇ ਕੋਈ ਕਸਮ ਖਾਧੀ ਹੈ, ਕਸਮ ਸੋਚ ਕੇ ਖਾਓ, ਕਲਮ ਸੋਚ ਕੇ ਚਲਾਓ, ਕਦਮ ਦੇਖ ਕੇ ਪੁੱਟੋ। ਜਿਹੜਾ ਬੰਦਾ ਇਹ ਤਿੰਨ ਚੀਜ਼ਾਂ ਤੇ ਅਸਰ ਨਹੀਂ ਨਾ ਕਰਦਾ, ਉਹ ਮੁੜ ਕੇ ਲੋਕਾਂ ਦੀ ਸੇਵਾ 'ਚ ਨਹੀਂ ਆ ਸਕਦਾ।
ਇਹ ਕੇਜਰੀਵਾਲ ਦਿੱਲੀ ਦੇ ਵਿੱਚ ਆਪ ਨਹੀਂ ਰਿਹਾ, ਜੇ ਇਹਨਾਂ ਦਾ ਸੁਪਰੀਮੋ ਹੀ ਹਰ ਗਿਆ, ਇਹ ਕਿੱਥੇ ਜਿੱਤਣਗੇ? ਇਹਨਾਂ ਨੇ ਕੀ ਸਵਾਹ, ਇਹਨਾਂ ਨੇ ਕੀਤਾ ਕੀ ਹੈ?
Lok Awaz Tv ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਪੰਜਾਬ ਸਰਕਾਰ ਮੁਰਦਾਬਾਦ ਦੇ ਨਾਅਰੇ ਅੱਜ ਤੁਹਾਨੂੰ ਲੁਧਿਆਣਾ ਵਿਖੇ ਸੁਣਾਈ ਦੇਣਗੇ, ਕਿਉਂਕਿ ਇੱਕ ਤੇ ਅੱਜ ਐਤਵਾਰ ਆ ਤੇ ਨਾਲ ਹੀ ਜਿਹੜੇ ਚੋਣਾਂ ਦਾ ਜਿਹੜਾ ਦਿਨ ਹੈ ਉਹ ਨੇੜੇ ਆਉਂਦਾ ਜਾਂਦਾ। ਪੂਰੇ ਜਿਹੜੇ ਵਰਗ ਜਿਹੜੇ ਪੰਜਾਬ ਭਰ ਦੇ ਵਿੱਚ ਦੁਖੀ ਨੇ, ਉਹ ਸਾਰੇ ਲੁਧਿਆਣੇ ਆ ਕੇ ਆਪਣਾ ਦੁੱਖ ਰੋ ਰਹੇ ਨੇ, ਪਰ ਸੁਣਨ ਵਾਲਾ ਕੋਈ ਨਹੀਂ ਹੈ। ਸਾਡੇ ਨਾਲ ਹੁਣ ਫਰੀਡਮ ਫਾਈਟਰ ਉੱਤਰਾਧਿਕਾਰੀ ਸੰਸਥਾ ਪੰਜਾਬ ਦੇ ਆਗੂ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਜਿਹੜੇ ਬਜ਼ੁਰਗ ਉਮਰ ਦੇ ਸਾਰੇ ਹੀ ਇੱਥੇ ਬਜ਼ੁਰਗ ਬੈਠੇ ਆ, ਗੱਲਬਾਤ ਕਰਦੇ ਇਹਨਾਂ ਦਾ ਮਾਮਲਾ ਕੀ ਹੈ ਪੂਰਾ। ਸਭ ਤੋਂ ਪਹਿਲਾਂ ਜੀ, ਅੱਜ ਕਿਵੇਂ ਪਹੁੰਚਣਾ ਹੋਇਆ ਲੁਧਿਆਣਾ ਵਿਖੇ?
ਦੇਖੋ ਜੀ, ਸਾਨੂੰ ਸਾਢੇ ਤਿੰਨ ਸਾਲ ਹੋ ਗਏ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਨੂੰ ਕਰਨ ਦਾ ਵੀ ਸਾਡੀਆਂ ਕੁਝ ਹੱਕ ਹੈਗੇ, ਸਾਡੀਆਂ ਮੰਗਾਂ ਨਹੀਂ, ਹੱਕ ਹੈ, ਕਿਉਂਕਿ ਸਾਡੇ ਬਜ਼ੁਰਗਾਂ ਨੇ ਦੇਸ਼ ਆਜ਼ਾਦ ਕਰਾਇਆ, ਉਹਨਾਂ ਨੂੰ ਇਹ ਨਹੀਂ ਸੀ ਪਤਾ ਵੀ ਸਾਡੀ ਔਲਾਦ ਨੂੰ ਐ ਸੜਕਾਂ ਤੇ ਰੋਲਣਾ ਪਊਗਾ। ਦੇਸ਼ ਆਜ਼ਾਦ ਕਰਾਉਣਾ ਕਰਕੇ ਇਹ ਸਾਰੇ ਕੁਰਸੀਆਂ ਦਾ ਆਨੰਦ ਮਾਣ ਰਹੇ ਹੈ, ਪਰ ਸਾਨੂੰ ਸਾਢੇ ਤਿੰਨ ਸਾਲਾਂ 'ਚ ਨਾ ਮੁੱਖ ਮੰਤਰੀ ਸਾਹਿਬ ਨੇ ਆਪਣੇ ਨਾਲ ਟੇਬਲ ਟਾਕ ਤੇ ਮੀਟਿੰਗ ਕਰਨ ਦੀ ਇਜਾਜ਼ਤ ਹੀ ਨਹੀਂ ਦਿੱਤੀ।
ਠੀਕ ਹੈ
ਅਸੀਂ ਬਹੁਤ ਇਹਨਾਂ ਦੀ ਸਪੋਰਟ ਵੀ ਕਰ ਚੁੱਕੇ ਹਾਂ, ਅਸੀਂ ਕਈ ਸੀਟਾਂ ਤੇ ਇਹਨਾਂ ਦੀ ਪਹਿਲਾਂ ਵੀ ਸਪੋਰਟ ਕਰ ਚੁੱਕੇ ਹਾਂ, ਪਰ ਸਪੋਰਟ ਕਰਨ ਦੇ ਬਾਵਜੂਦ ਵੀ ਸਾਨੂੰ ਕੋਈ ਨਹੀਂ ਪੁੱਛਿਆ ਗਿਆ। ਹੁਣ ਅਸੀਂ ਇਸ ਗੱਲ ਤੇ ਉਤਰੇ ਹਾਂ, ਹੁਣ ਇਹਨਾਂ ਦਾ ਸਰਕਾਰ ਦਾ ਇੱਥੇ ਵਿਰੋਧ ਕਰਨ ਆਏ ਹਾਂ। ਐਡੀ ਮਾੜੀ ਸਰਕਾਰ, ਐਡਾ ਮਾੜਾ ਮੁੱਖ ਮੰਤਰੀ ਸਾਰੀ ਦੁਨੀਆ 'ਚ ਨਹੀਂ ਹੋਣਾ। ਜਿੰਨੇ ਮੁੱਖ ਮੰਤਰੀ ਆਏ ਐ ਸਾਰਿਆਂ ਨੂੰ ਇਹ ਪਾਸ ਕਰ ਚੁੱਕਿਆ ਹੈ ਵੀ ਐਡਾ ਮਾੜਾ ਮੁੱਖ ਮੰਤਰੀ ਨਹੀਂ ਆਉਣਾ। ਜਿਹੜਾ ਸ਼ਹੀਦ ਪਰਿਵਾਰਾਂ ਤੋਂ ਮਿੱਟੀ ਚੱਕ ਕੇ ਬਣਿਆ ਹੋਵੇ ਮੁੱਖ ਮੰਤਰੀ ਤੇ ਉਹ ਸ਼ਹੀਦ ਪਰਿਵਾਰਾਂ ਨੂੰ ਐ ਰੋਲ ਰਿਹਾ ਹੋਵੇ, ਉਹਦੇ ਕੋਲੇ ਗੱਲ ਕਰ। ਅਸੀਂ ਕੁਝ ਮੰਗਦੇ ਨਹੀਂ ਹਾਂ, ਸਾਡੇ ਹੱਕ ਹੈ, ਜਮਾ ਨਾ ਦੇਵੇ, ਪਰ ਸਾਡੇ ਨਾਲ ਟੇਬਲ ਟਾਕ ਤੇ ਬਹਿ ਕੇ ਗੱਲ ਤਾਂ ਕਰੇ ਨਾ।
ਜੀ,
ਗੱਲ ਕਰਨ ਦਾ ਵੀ ਨਹੀਂ ਜਿਹਦੇ ਕੋਲੇ ਟਾਈਮ, ਆਪਾਂ ਉਹ ਤੋਂ ਕਾਹਦੀ ਆਸ ਰੱਖਦੇ ਆ, ਮੈਨੂੰ ਦੱਸੋ।
ਗੱਲ ਵੀ ਨਹੀਂ ਕੀਤੀ ਗਈ ਤੁਹਾਡੇ ਨਾਲ
ਗੱਲ ਵੀ ਨਹੀਂ ਕੀਤੀ, ਸਾਨੂੰ ਟਾਈਮ ਹੀ ਨਹੀਂ ਦਿੱਤਾ ਗੱਲ ਕਰਨ ਦਾ। ਅਸੀਂ ਡਿੰਪੀ ਢਿੱਲੋਂ ਦੀ ਵੀ ਸਪੋਰਟ ਕੀਤੀ ਉੱਥੇ, ਸਾਡੇ ਕੁਛ ਨਹੀਂ ਪੱਲੇ ਪਿਆ।
ਜੀ।
ਕਹਿੰਦਾ ਆ ਜਾਓ ਤੇਈ ਤਰੀਕ ਨੂੰ ਤੁਹਾਡੇ ਨਾਲ ਮੈਂ ਮੁਲਾਕਾਤ ਕਰੂੰਗਾ, ਪਰ ਸਾਨੂੰ ਟਾਈਮ ਫੋਨ ਹੀ ਨਹੀਂ ਚੱਕਦਾ ਕੋਈ, ਨਾ ਪੀਏ ਨਾ ਕੋਈ ਹੋਰ। ਗੱਲਬਾਤ ਤਾਂ ਤਾਂ ਹੀ ਕਰਾਂਗੇ। ਹੁਣ ਸਾਨੂੰ ਮਜਬੂਰ ਹੋ ਕੇ ਇੱਥੇ ਧਰਨਾ ਲਾਉਣਾ ਪਿਆ। ਇਹ ਨਹੀਂ ਪਤਾ ਵੀ ਇਹ ਧਰਨਾ ਇੱਥੇ ਕਿੰਨੇ ਦਿਨ ਚੱਲੂਗਾ। ਅਸੀਂ ਸਾਰੇ ਹੀ ਪੱਛਮੀ ਜਲੰਧਰ ਦੇ ਹਲਕੇ 'ਚ ਇਹਦਾ ਵਿਰੋਧ ਕਰਾਂਗੇ, ਲੁਧਿਆਣੇ ਹਲਕੇ 'ਚ ਅਸੀਂ ਵਿਰੋਧ ਕਰਾਂਗੇ ਇਹਦਾ।
ਲੁਧਿਆਣੇ, ਲੁਧਿਆਣੇ ਹਲਕੇ ਜੀ। ਪਰ ਇਹ ਸਰਕਾਰ ਤੇ ਬਸੰਤੀ ਰੰਗ ਦੀ ਪੱਗ ਬੰਨ੍ਹਦੀ ਹੈ, ਕਹਿੰਦੀ ਹੈ ਕਿ ਸ਼ਹੀਦਾਂ ਦੀ ਸੋਚ ਤੇ ਜਿਹੜੀ ਸਰਕਾਰ ਹੈ, ਭਗਤ ਸਿੰਘ ਤੇ ਨਾਲ ਬੀ ਆਰ ਅੰਬੇਡਕਰ ਜੀ ਦੀ ਫੋਟੋ ਵੀ ਪਿੱਛੇ ਲਾ ਕੇ ਰੱਖਦੇ ਦਫ਼ਤਰਾਂ ਦੇ ਵਿੱਚ।
ਹਾਂਜੀ, ਢੰਗ ਕੋਈ ਕਰੀ ਜਾਵੇ, ਜਿਹੜੇ ਢੰਗ ਕਰਨੇ ਆ ਢੰਗ ਤਾਂ ਬਥੇਰੇ ਕਰੀ ਜਾਂਦੇ ਆ। ਜੇ ਉਸ ਆਪਾਂ ਲੀਹ ਤੇ ਚੱਲਣਾ ਨਹੀਂ, ਬਸੰਤੀ ਪੱਗ ਬੰਨ੍ਹ ਕੇ ਬਸੰਤੀ ਪੱਗ ਵਾਲੇ ਕੰਮ ਨਹੀਂ ਕਰਨੇ, ਤਾਂ ਫਿਰ ਕੁਛ ਵੀ ਕਰੀ ਜਾਓ। ਇੱਥੇ ਟਕਵਾਂਝ ਬਥੇਰੇ ਲੋਕ ਕਰੀ ਜਾਂਦੇ ਆ। ਅਸੀਂ ਤਾਂ ਤਾਂ ਮੰਨਦੇ ਆ ਜੇ ਬਸੰਤੀ ਪੱਗ ਬੰਨ੍ਹ ਕੇ ਕੋਈ ਸਾਡੇ ਨਾਲ ਗੱਲਬਾਤ ਕਰਦਾ ਵੀ ਹਾਂ ਸ਼ਹੀਦਾਂ ਦੇ ਪਰਿਵਾਰ ਦੁਖੀ ਹੈਗੇ, ਅਸੀਂ ਇਹਨਾਂ ਦਾ ਕਰਾਂ, ਅਸੀਂ ਇਹਨੂੰ ਮੰਨ ਜਾਂਗੇ। ਸਾਡੀਆਂ ਇੱਕ ਦੋ ਮੰਗਾਂ ਪੂਰੀਆਂ ਵੀ ਕਰਦੇ ਨਾ, ਦੂਜੀਆਂ ਸਰਕਾਰਾਂ ਨੇ ਕਰੀਆਂ ਹੀ ਆ ਸਾਡੀਆਂ ਪੰਜ ਚਾਰ ਮੰਗਾਂ, ਤਾਂ ਅਸੀਂ ਇਹਨੂੰ ਕਹਿ ਦਿਆਂਗੇ ਵੀ ਹਾਂ ਇਹ ਸ਼ਹੀਦਾਂ ਦੇ ਪਰਿਵਾਰਾਂ ਨਾਲ ਜੁੜ ਕੇ ਚੱਲਿਆ, ਇਹਦੇ ਬਸੰਤੀ ਪੱਗ ਬੰਨੀ ਹੈ। ਬਾਨਵੇਂ ਸੀਟਾਂ ਲੋਕਾਂ ਨੇ ਇਹਨੂੰ ਐ ਨਹੀਂ ਸੀ ਦਿੱਤੀਆਂ ਵੀ ਤੂੰ ਗੱਲਾਂ ਨਾਲ ਹੀ ਸਾਰੀ ਜਾਈਂ, ਵੀ ਸ਼ਹੀਦਾਂ ਦੇ ਪਰਿਵਾਰਾਂ ਨਾਲ ਨਾ ਗੱਲ ਕਰੀ, ਕਿਸੇ ਨਾਲ ਗੱਲ ਨਾ ਕਰੀ।
ਐਡੀ ਵੱਡੀ ਜਿੱਤ ਕਿਸੇ ਦੀ ਹੋਣੀ ਨਹੀਂ।
ਜਦੋਂ ਸਰਕਾਰ ਚੁਣੀ ਗਈ ਹੈ, ਤੁਹਾਨੂੰ ਉਦੋਂ ਉਮੀਦ ਸੀ ਕਿ ਸਰਕਾਰ ਜਿਹੜਾ ਬਦਲਾਅ ਆਊਗਾ, ਵਾਕਈ ਪੰਜਾਬ ਦੇ ਵਿੱਚ ਬਦਲਾਅ ਦੀ ਰਾਜਨੀਤੀ ਹੋਇਆ ਕਰੂਗੀ?
ਹਾਂ, ਸਾਨੂੰ ਆਹ ਨਹੀਂ ਸੀ ਪਤਾ ਵੀ ਐਂ ਬਦਲਾਅ ਆਊਗਾ ਵੀ ਡਾਂਗਾਂ ਨਾਲ ਧਰਨੇ ਵਾਲਿਆਂ ਨੂੰ ਉਠਾ ਦਿਆ ਕਰੂਗਾ। ਇਹਦਾ ਉਦੋਂ ਧਰਨੇ ਆ ਜਾ ਕੇ ਕਹਿੰਦਾ ਹੁੰਦਾ ਵੀ ਮੈਂ ਧਰਨਾ ਨਹੀਂ ਲੱਗਣ ਦਿੰਦਾ, ਪਰ ਲੋਕ ਆਹ ਗੱਲ ਤੋਂ ਪਰੇ ਸੀਗੇ ਵੀ ਇਹ ਡਾਂਗਾਂ ਨਾਲ ਹਟਾਇਆ ਕਰੂਗਾ, ਧਰਨਾ ਤਾਂ ਨਹੀਂ ਲੱਗਣ ਦਿੰਦਾ। ਇਹ ਤੋਂ
ਇਹਨੇ ਪਹਿਲਾਂ ਪਹਿਲਾਂ ਇਹਨੇ ਮੰਨ ਕੇ ਚੱਲੋ ਵੀ ਇੱਕ ਸ਼ਹੀਦਾਂ ਦੀ ਸੋਚ ਤੇ ਹੁਣ ਪੰਜਾਬ 'ਚ ਲੱਖਾਂ ਬੁੱਤ ਖੜੇ ਐ ਸ਼ਹੀਦੀ ਪਰਿਵਾਰਾਂ ਦੇ, ਜਿਨ੍ਹਾਂ ਨੇ ਦੇਸ਼ ਦੀ ਖਾਤਰ ਲੜੇ ਐ, ਪਰ ਆਹ ਜਿਉਂਦੇ ਬੁੱਤ ਬੈਠੇ ਆ ਜਿਹੜੇ ਫਰੀਡਮ ਫਾਈਟਰ ਪਰਿਵਾਰਾਂ ਦੇ, ਇਹਨੂੰ ਅਜੇ ਤੱਕ ਨਹੀਂ ਪੁੱਛਿਆ।
ਜਿਉਂਦਿਆਂ ਨੂੰ ਨਹੀਂ ਜਾਣਦੇ ਕੁਝ।
ਜਿਉਂਦਿਆਂ ਨੂੰ ਨਹੀਂ ਜਾਣਦੇ। ਖਟਕੜ ਕਲਾਂ 'ਚ ਜਾ ਕੇ ਜੇ ਭਗਤ ਸਿੰਘ ਦੇ ਬੁੱਤ ਤੇ ਜਾ ਕੇ ਆਪਾਂ ਹਾਰ ਚੜਾ ਕੇ ਉਥੋਂ ਸਰਕਾਰ ਬਣਾ ਲਈਏ ਇੱਕ ਪਖੰਡ ਦੀ, ਉਹ ਜਿੰਨਾ ਚਿਰ ਇਹ ਪਰਿਵਾਰਾਂ ਨਾਲ ਦੁੱਖ ਸੁੱਖ ਸਾਂਝਾ ਨਹੀਂ ਹੁੰਦਾ, ਆਪਾਂ ਉਹਨੂੰ ਕੀ ਸਰਕਾਰ ਮੰਨਾਂਗੇ? ਸਿਰਫ ਬਸੰਤੀ ਪੱਗ ਬੰਨ੍ਹ ਕੇ ਸਰਕਾਰ ਨਹੀਂ ਚੱਲਦੀ। ਉਹਨਾਂ ਪਰਿਵਾਰਾਂ ਦੇ ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦ ਕਰਾਇਆ, ਉਹਨਾਂ ਦੇ ਪਰਿਵਾਰਾਂ ਦੇ ਦੁੱਖ ਨਹੀਂ ਸੁਣਦੇ ਨਾ, ਉਹਨਾਂ ਚਿਰ ਸਰਕਾਰ ਇੱਕ ਦੋਗਲਾਪਨ, ਸਰਕਾਰ ਇੱਕ ਆਜ਼ਾਦੀ ਘੁਲਾਟਿਆਂ ਦਾ ਮਖੌਟਾ ਮੂੰਹ ਤੇ ਲਾ ਕੇ ਸਾਡੇ ਬਜ਼ੁਰਗਾਂ ਦਾ ਇੱਕ ਸਰਕਾਰ ਚਲਾ ਰਹੀ ਹੈ, ਹੋਰ ਕੁਝ ਨਹੀਂ ਕਰ ਰਹੀ।
ਵੋਟਾਂ ਜਦੋਂ ਚੋਣਾਂ ਸੀਗੀਆਂ ਉਦੋਂ ਤੁਹਾਡੇ ਨਾਲ ਕਿੰਨੀਆਂ ਗੱਲਾਂ ਬਾਤਾਂ ਕਰਦੇ ਰਹੇ ਆ ਪਹਿਲਾਂ ਮੁੱਖ ਮੰਤਰੀ?
ਇਹ ਤਾਂ ਕਹਿੰਦੇ ਜੀ ਅਸੀਂ ਚੱਲਾਂਗੇ ਇੱਕ ਦੇਸ਼ ਭਗਤਾਂ ਦੀ ਸੋਚ ਤੇ, ਹਰੇਕ ਬੰਦਾ ਸੁਖੀ ਵਸੂ ਵਸੂ ਇੱਥੇ ਪੰਜਾਬ 'ਚ। ਸਾਡੀ ਸਰਕਾਰ ਜਦੋਂ ਆਊਗੀ, ਆਮ ਆਦਮੀ ਪਾਰਟੀ ਦੀ, ਆਮ ਲੋਕਾਂ ਦੀ ਸਰਕਾਰ ਆਊਗੀ, ਅਸੀਂ ਸਾਰਿਆਂ ਦੇ ਦੁੱਖ ਤਕਲੀਫਾਂ ਸੁਣਾਂਗੇ। ਤੁਸੀਂ ਮੀਡੀਆ ਜਾਣਦੇ ਹੀ ਹੋ ਕਿੰਨੇ ਕੁ ਦੁੱਖ ਤਕਲੀਫ ਸੁਣਦੇ ਆ। ਇੱਥੋਂ ਦੇ ਕਿਸਾਨ ਤੇ ਡਾਂਗ ਫੇਰੀ ਗਈ, ਇੱਥੋਂ ਦੇ ਫਰੀਡਮ ਫਾਈਟਰਾਂ ਦੇ ਪਰਿਵਾਰਾਂ ਨੂੰ ਜਿਨ੍ਹਾਂ ਨੇ ਘੱਟ ਤੋਂ ਘੱਟ ਅੱਜ ਤੋਂ ਸੌ ਵਾਰੀ ਇਹਨਾਂ ਤੋਂ ਮੀਟਿੰਗ ਦਾ ਟਾਈਮ ਮੰਨੇ ਮੰਗਿਆ, ਅਜੇ ਤੱਕ ਮੀਟਿੰਗ ਦਾ ਟਾਈਮ ਨਹੀਂ ਜੀ ਭਗਵੰਤ ਮਾਨ ਕੋਲੇ।
ਇੰਨੀ ਕੁ ਇੱਜ਼ਤ ਮਿਲ ਰਹੀ ਹੈ ਤੁਹਾਨੂੰ?
ਇੰਨੀ ਕੁ ਸਾਨੂੰ ਇੱਜ਼ਤ ਮਿਲ ਰਹੀ ਹੈ। ਜਿਹੜੇ ਫਰੀਡਮ ਫਾਈਟਰ ਪਹਿਲਾਂ ਸਾਨੂੰ ਮਾੜੀ ਮੋਟੀ ਇੱਜ਼ਤ ਦੂਜੀਆਂ ਸਰਕਾਰਾਂ ਦਿੰਦੀਆਂ ਸੀ, ਉਹ ਵੀ ਬਿਲਕੁਲ ਖਤਮ ਕਰਤੀ। ਬਾਕੀ ਪ੍ਰਧਾਨ ਜੀ ਦੱਸਣਗੇ।
ਪ੍ਰਧਾਨ, ਜਿਹੜੀਆਂ ਮੁੱਖ ਮੰਗਾਂ ਨੇ, ਮੰਗਾਂ ਤੁਹਾਡੀਆਂ ਕੀ ਨੇ ਇੱਥੇ ਦੀਆਂ?
ਮੰਗਾਂ ਸਾਡੀਆਂ, ਪਹਿਲਾਂ ਮੈਂ ਸਭ ਤੋਂ ਪਹਿਲਾਂ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਇਹ ਚੇਤਾਵਨੀ ਦਿੰਦਾ ਵੀ ਜਿਸ ਤਰ੍ਹਾਂ ਤੁਸੀਂ ਹਵਾ 'ਚ ਆਏ ਸੀ, ਇਸ ਤਰ੍ਹਾਂ ਹਵਾ 'ਚ ਹੀ ਚਲੇ ਜਾਓਗੇ। ਨਾ ਤੁਸੀਂ ਪੰਜਾਬ ਦਾ ਕੁਛ ਕੀਤਾ, ਨਾ ਕਰ ਸਕੋਗੇ, ਨਾ ਤੁਹਾਡੇ ਤੋਂ ਉਮੀਦ ਰੱਖੀ ਜਾ ਸਕਦੀ ਹੈ। ਤੁਸੀਂ ਇੱਕ ਉਹ ਭੰਡ ਵਾਲਾ ਕੰਮ ਕਰਦੇ ਰਹੇ ਹੋ ਜਿਹੜਾ, ਉਹ ਵੀ ਮੁੱਖ ਮੰਤਰੀ ਬਣ ਕੇ ਭੰਡ ਹੀ ਰਹਿ ਗਏ। ਤੁਸੀਂ ਮੁੱਖ ਮੰਤਰੀ ਨਹੀਂ ਪੰਜਾਬ ਦੇ ਬਣ ਸਕੇ। ਜਿਹੜੀ ਲੋਕਾਂ ਦੀ ਆਵਾਜ਼ ਸੀ, ਲੋਕਾਂ ਨੂੰ ਤੁਹਾਡੇ ਤੋਂ ਆਸ ਸੀ ਵੀ ਤੁਸੀਂ ਪੰਜਾਬ ਦੇ ਹੋ, ਪਰ ਉਹ ਗੱਲਾਂ ਸੱਚ ਹੋ ਗਈਆਂ ਜੋ ਦੀਪ ਸਿੱਧੂ ਆਪਣੇ ਮਰਨ ਤੋਂ ਪਹਿਲਾਂ ਕਹਿ ਗਿਆ ਸੀ। ਤੁਸੀਂ ਬਾਅਦ ਚ ਮੁੱਖ ਮੰਤਰੀ ਬਣਦੇ ਹੋ ਵੀ ਤੁਸੀਂ ਪੰਜਾਬ ਦੇ ਪੁੱਤਰ ਨਹੀਂ ਭਗਵੰਤ ਮਾਨ, ਇਹ ਇਹ ਦਿੱਲੀ ਦਾ ਪੁੱਤਰ ਹੈ। ਤੁਸੀਂ ਕੇਜਰੀਵਾਲ ਦੇ ਪੁੱਤਰ ਬਣ ਕੇ ਰਹਿ ਗਏ। ਤੁਸੀਂ ਦੇ ਪੰਜਾਬ ਲਈ ਕੁਛ ਨਹੀਂ ਸੋਚਿਆ। ਤੁਸੀਂ ਕਹਿੰਦੇ ਸੀ ਵੀ ਮੈਂ ਕਿਸਾਨ ਦਾ ਪੁੱਤਰਾਂ, ਕਿਸਾਨਾਂ ਨਾਲ ਵੀ ਤੁਸੀਂ ਜੋ ਕੀਤਾ ਇਹ ਸਾਰੇ ਪੰਜਾਬ ਨੂੰ ਪਤਾ ਹੈ ਵੀ ਜੋ ਇਸ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕਿਸਾਨਾਂ ਨਾਲ ਨਹੀਂ ਕੀਤਾ ਸੀ, ਪਰ ਇੱਕ ਭਗਵੰਤ ਸਿੰਘ ਮਾਨ ਨੇ ਉਹਨਾਂ ਦੀ ਪਿੱਠ 'ਚ ਛੁਰਾ ਮਾਰਿਆ, ਉਹਨਾਂ ਨੂੰ ਮੀਟਿੰਗ ਲਈ ਬੁਲਾ ਕੇ ਸੱਦਾ ਦੇ ਕੇ ਅਰੈਸਟ ਕਰਾ ਕੇ ਬਾਕੀਆਂ ਨਾਲ ਰਾਤ ਨੂੰ ਜਿਹਦੇ ਧਰਨੇ ਤੇ ਬੈਠੀਆਂ ਉਹ ਬੀਬੀਆਂ, ਉਹ ਪਿਓ ਬਜ਼ੁਰਗ ਜਿਹੜੇ ਰਾਤ ਨੂੰ ਰੁਲਦੇ ਫਿਰਦੇ ਰਹੇ ਨੇ, ਵੀ ਇਹ ਉਸ ਔਰੰਗਜ਼ੇਬ ਦੀ ਲਾਸ਼ ਚੋਂ ਹੈ ਜਿਹੜਾ ਕਿ ਇੱਥੇ ਜ਼ੁਲਮ ਕਰਦਾ ਸੀ। ਇਹਨੇ ਜ਼ੁਲਮ ਹੀ ਕੀਤਾ, ਨਾ ਕਿ ਇਸ ਪੰਜਾਬ ਦੇ ਵਾਸੀਆਂ ਲਈ। ਜਿਹੜਾ ਜਾ ਕੇ ਕਬੱਡੀ ਦੇ ਗਰਾਊਂਡ ਦੇ ਮੈਦਾਨਾਂ ਵਿੱਚ ਕਹਿੰਦਾ ਹੁੰਦਾ ਸੀ ਕੋਈ ਹੂਟਰ ਵੱਜਦਾ, ਕੋਈ ਉਹ ਹੈ, ਮੈਂ ਐਮ ਪੀ ਹਾਂ ਆ ਗਿਆ, ਦੂਜੇ ਐਮ ਪੀਆਂ ਦੇ। ਪਰ ਇਹਨੇ ਜੇ ਪ੍ਰਕਾਸ਼ ਸਿੰਘ ਬਾਦਲ ਨੂੰ ਬਾਈ ਗੱਡੀਆਂ ਕਹਿੰਦਾ ਸੀ, ਆਪ ਚੌਵੀ ਕੀਤੀਆਂ। ਉਸ ਦੇ ਬਾਵਜੂਦ ਇਹਨੇ ਕਿਸੇ ਨਾਲ ਗੱਲ ਨਹੀਂ ਕੀਤੀ। ਇਹਨੇ ਡਰਾਮੇ ਕੀਤੇ ਨੇ ਚੋਣਾਂ ਵੇਲੇ, ਜਿਵੇਂ ਮਾਨਸਾ ਦੇ ਐਮ ਐਲ ਏ ਨੂੰ, ਉਹਨੂੰ ਮੰਤਰੀ ਸੀ, ਉਹ 'ਤੇ ਪਰਚਾ ਪਾ ਕੇ ਉਹ 'ਤੇ ਕੋਈ ਕਾਰਵਾਈ ਨਹੀਂ ਹੋਈ, ਉਹ ਵੀ ਇੱਕ ਡਰਾਮੇਬਾਜ਼। ਇਹਨੇ ਡਰਾਮੇ ਕਰਦਾ, ਡਰਾਮੇ ਹੀ ਕਰ ਰਿਹਾ। ਇਹ ਡਰਾਮਾ ਜ਼ਿਆਦਾ ਚਿਰ ਨਹੀਂ ਚੱਲਦਾ ਹੁੰਦਾ, ਇਹ ਸਮਾਂ ਆ ਜਾਣਾ। ਸਮਾਂ ਸਾਰਾ ਡੇ ਡੇਢ ਸਾਲ ਤੋਂ ਸਾਲ ਰਹਿ ਗਿਆ, ਛੇ ਮਹੀਨੇ ਦੇ ਹੁੰਦੇ ਨੇ, ਇਹਨਾਂ ਨੂੰ ਕਿਸੇ ਨੇ ਪੁੱਛਣਾ ਨਹੀਂ, ਇਹਨਾਂ ਦੀ ਬਾਨਵੇਂ ਤੋਂ ਜ਼ੀਰੋ ਆਊਗੀ। ਇਹ ਦੇਖ ਲਓ, ਇਹ ਤਾਂ ਕਹਿਣਾ ਚਾਹੁੰਦਾ, ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੈ। ਇਹ ਕੇਜਰੀਵਾਲ ਦਿੱਲੀ ਦੇ ਵਿੱਚ ਆਪ ਨਹੀਂ ਰਿਹਾ, ਜੇ ਇਹਨਾਂ ਦਾ ਸੁਪਰੀਮੋ ਹੀ ਹਰ ਗਿਆ, ਇਹ ਕਿੱਥੇ ਜਿੱਤਣਗੇ? ਇਹਨਾਂ ਨੇ ਕੀ ਸਵਾਹ, ਇਹਨਾਂ ਨੇ ਕੀਤਾ ਕੀ ਹੈ, ਇਹ ਲੋਕਾਂ ਲਈ ਦੱਸਣ। ਇਹ ਜਿਹੜੇ ਕੰਧਾਂ ਤੇ ਰੰਗ ਕਰਕੇ ਸਮਾਰਟ ਸਕੂਲ ਨਹੀਂ ਬਣਦੇ, ਸਕੂਲਾਂ ਦੇ ਵਿੱਚ ਬੱਚਿਆਂ ਦਾ ਬੁਰਾ ਹਾਲ ਹੈ, ਮੁਲਾਜ਼ਮਾਂ ਦਾ ਬੁਰਾ ਹਾਲ ਹੈ, ਪੈਨਸ਼ਨਰਾਂ ਨੂੰ ਉਹਨਾਂ ਦੀ ਨਹੀਂ ਸੁਣੀ ਜਾਂਦੀ। ਇਹਦੇ ਇਹ ਕਹਿੰਦਾ ਸੀ ਮੈਂ ਧਰਨੇ ਨਹੀਂ ਲੱਗਣ ਦਾ, ਇਹਦੇ ਲਈ ਛੋਟੇ ਤਬਕੇ ਤੋਂ ਲੈ ਕੇ ਸਫਾਈ ਸੇਵਕਾਂ ਤੋਂ ਲੈ ਕੇ ਆਂਗਣਵਾੜੀ ਵਰਕਰਾਂ ਤੋਂ ਲੈ ਕੇ ਸਾਰੇ ਹੀ ਡਿਪਾਰਟਮੈਂਟ ਦੇ ਲੋਕਾਂ ਨੇ ਇਹਦਾ ਪਿੱਟ ਸਿਆਪਾ ਕੀਤਾ। ਇਹ ਕਿਸੇ ਨੂੰ ਮਿਲਦਾ ਨਹੀਂ। ਇਹ ਜਿਵੇਂ ਪੁਲਿਸ ਵਾਲੇ ਕਹਿੰਦੇ ਦੋ ਵੱਜ ਗਏ, ਹੁਣ ਇਹ ਗੱਲ ਕਰਨ ਦੇ ਯੋਗ ਨਹੀਂ।
ਇਹ ਜਿਵੇਂ ਕਹਿੰਦੇ ਰਹੇ ਕਿ ਸਰਕਾਰ ਸਾਡੇ ਸੱਥਾਂ ਵਿੱਚੋਂ ਚੱਲਿਆ ਕਰਨੀ ਹੈ, ਕਿ ਸੱਥਾਂ ਵਿੱਚ ਸਾਡੇ ਮੰਤਰੀ ਆਇਆ ਕਰਨਗੇ, ਲੀਡਰ ਆਇਆ ਕਰਨਗੇ, ਤੁਹਾਡੇ ਪਿੰਡਾਂ ਪਹੁੰਚਿਆ ਕੋਈ?
ਹਾਂ, ਇਹ ਜਦ ਪੰਜਾਬ ਸਰਕਾਰ ਬਣਾਈ ਆ ਲੋਕਾਂ ਨੇ, ਲੋਕਾਂ ਨੂੰ ਇਹ ਸਰਕਾਰ ਤੇ ਬਹੁਤ ਆਸਾਂ ਸੀ। ਭਗਵੰਤ ਮਾਨ ਨੇ ਕਿਹਾ ਸੀ, ਮੁੱਖ ਮੰਤਰੀ ਜੀ ਨੇ, ਵੀ ਸਰਕਾਰ ਪਿੰਡਾਂ 'ਚੋਂ ਚੱਲੂਗੀ, ਸੱਥਾਂ 'ਚੋਂ ਗੱਲ ਚੱਲੂਗੀ, ਪਰ ਉਹ ਗੱਲ ਕਹਿਣ ਦੀ ਰਹਿ ਗਈ, ਉਹ ਕੋਈ ਯਥਾਰਥ ਵਿੱਚ ਸਿੱਧ ਨਹੀਂ ਹੋਈ।
ਤੁਹਾਡੇ ਪਿੰਡ ਪਹੁੰਚਿਆ ਕੋਈ?
ਨਹੀਂ ਪਹੁੰਚਿਆ ਕੋਈ। ਜਿੰਨੇ ਵੀ ਇਹ ਫਰੀਡਮ ਫਾਈਟਰ ਵਾਰਸਾਂ ਦੇ ਬੈਠੇ ਨੇ ਪਰਿਵਾਰ, ਇਹਨਾਂ ਨੂੰ ਇਕੱਠੇ ਹੋਣ ਲਈ ਮਜਬੂਰ ਹੋਣਾ ਪਿਆ, ਕਿਉਂਕਿ ਸਾਢੇ ਤਿੰਨ ਸਾਲਾਂ ਵਿੱਚ ਲਾਰੇ ਤੇ ਲਾਰਾ, ਲਾਰੇ ਤੇ ਲਾਰਾ, ਲਾਰੇ ਤੇ ਲਾਰਾ ਸਰਕਾਰ ਲਾਉਂਦੀ ਆ ਰਹੀ ਹੈ। ਬੁੱਤਾਂ ਦੇ ਹਾਰ ਪਾ ਕੇ ਕੋਈ ਸ਼ਹੀਦਾਂ ਦੇ ਸੁਪਨਿਆਂ ਨੂੰ ਸਾਕਾਰ ਨਹੀਂ ਕੀਤਾ ਜਾ ਸਕਦਾ, ਕਿਉਂਕਿ ਬੁੱਤਾਂ ਨੇ ਬੋਲਣਾ ਨਹੀਂ। ਜਿਹੜੇ ਜਿਉਂਦੇ ਜਾਗਦੇ ਬੁੱਤ ਬਣੇ ਪਏ ਨੇ ਵਾਰਸ, ਇਹਨਾਂ ਦੀ ਉਹ ਪੁੱਛ ਨਹੀਂ ਕਰ ਰਿਹਾ।
ਕਿਉਂਕਿ ਇਹਨਾਂ ਨੇ ਜਵਾਬ ਮੰਗਣਾ, ਬੁੱਤਾਂ ਨੇ ਕੋਈ ਜਵਾਬ ਨਹੀਂ ਮੰਗਣਾ। ਬੁੱਤਾਂ ਦੇ ਹਾਰ ਪਾ ਕੇ ਬੁੱਤਾਂ ਦੇ ਸੁਪਨੇ ਸਾਕਾਰ ਨਹੀਂ ਕੀਤੇ ਜਾ ਸਕਦੇ। ਇਸ ਲਈ ਅੱਜ ਅਸੀਂ ਜਿਹੜੇ ਫਰੀਡਮ ਫਾਈਟਰ ਪਰਿਵਾਰਾਂ ਦੇ ਵਾਰਸ ਇਕੱਠੇ ਹੋਏ ਹਾਂ, ਸਾਡਾ ਇੱਥੇ ਇਕੱਠੇ ਹੋਣ ਦਾ ਮਕਸਦ ਇਹੀ ਹੈ ਕਿ ਸਰਕਾਰ ਨੂੰ ਇਹਨਾਂ ਵਾਰਸਾਂ ਦੀਆਂ ਜਿਹੜੀਆਂ ਹੱਕੀ ਮੰਗਾਂ ਨੇ ਉਹ ਸੱਦ ਕੇ ਬੁਲਾ ਕੇ ਇਹਨਾਂ ਨੂੰ ਸਮਾਂ ਦੇ ਕੇ ਉਹਨਾਂ ਦੇ ਨਾਲ ਰਾਬਤਾ ਕਾਇਮ ਕਰਕੇ ਆਪ ਪੁੱਛ ਫਰਜ਼ ਬਣਦਾ ਪੁੱਛਣਾ ਉਹਨਾਂ ਦਾ, ਕਿਉਂਕਿ ਜਿਹੜੀਆਂ ਕੁਰਸੀਆਂ ਦਾ ਆਨੰਦ ਅੱਜ ਸਰਕਾਰ ਦੇ ਮੰਤਰੀ ਪ੍ਰਧਾਨ ਆਪਣੇ ਮੁੱਖ ਮੰਤਰੀ ਸਾਹਿਬਾਨ ਮਾਣ ਰਹੇ ਨੇ, ਇਹ ਕੁਰਸੀ ਹੈ ਸ਼ਹੀਦਾਂ ਦੇ ਡੁੱਲੇ ਖੂਨ ਦੀ ਬਦੌਲਤ ਹੈ। ਇਹਨਾਂ ਨੇ ਆਪਣੀ ਕੁਰਬਾਨੀ ਨਹੀਂ, ਆ ਜਿਹੜੇ ਲਾਲ ਪੱਗਾਂ ਬੰਨੀ ਬੈਠੇ ਵਾਰਸ ਬੈਠੇ ਨਾ ਸ਼ਹੀਦਾਂ ਦੇ, ਫਰੀਡਮ ਫਾਈਟਰਾਂ ਦੇ ਪਰਿਵਾਰਾਂ ਦੇ, ਸੁਤੰਤਰ ਸੈਨਾਨੀਆਂ ਦੇ, ਇਹਨਾਂ ਦੇ ਬਜ਼ੁਰਗਾਂ ਦਾ ਖੂਨ ਡੁੱਲਿਆ ਹੋਇਆ ਹੈ। ਇਹਨਾਂ ਦੇ ਜਿਹੜਾ ਸੰਘਰਸ਼ ਹੈ, ਜਿਹੜੀ ਮਿਹਨਤ ਹੈ, ਇਹਦੇ ਨਾਲ ਇਹ ਕੁਰਸੀ ਬਣੀ ਹੈ। ਜਿਹਦਾ ਆਨੰਦ, ਜਿਹਦੇ ਝੂਟੇ ਅੱਜ ਮੁੱਖ ਮੰਤਰੀ ਲੈ ਰਿਹਾ, ਉਹਨੂੰ ਆਪਣੀ ਜ਼ਮੀਰ ਨੂੰ ਹਿਲਾਉਣਾ ਚਾਹੀਦਾ, ਆਪਣੀ ਜ਼ਮੀਰ ਨੂੰ ਜਗਾਉਣਾ ਚਾਹੀਦਾ। ਜੇ ਬੁੱਤਾਂ ਦੇ, ਜੇ ਸ਼ਹੀਦਾਂ ਦੇ ਸਥਾਨਾਂ 'ਤੇ ਜਾ ਕੇ ਕੋਈ ਕਸਮ ਖਾਧੀ ਹੈ, ਕਸਮ ਸੋਚ ਕੇ ਖਾਓ, ਕਲਮ ਸੋਚ ਕੇ ਚਲਾਓ, ਕਦਮ ਦੇਖ ਕੇ ਪੁੱਟੋ। ਜਿਹੜਾ ਬੰਦਾ ਇਹ ਤਿੰਨ ਚੀਜ਼ਾਂ ਤੇ ਅਸਰ ਨਹੀਂ ਨਾ ਕਰਦਾ, ਉਹ ਮੁੜ ਕੇ ਲੋਕਾਂ ਦੀ ਸੇਵਾ 'ਚ ਨਹੀਂ ਆ ਸਕਦਾ। ਅਸੀਂ ਇੰਨੀ ਉਹ ਗੱਲ ਕਹਿਣੀ ਚਾਹੁੰਦੇ ਹਾਂ ਮੁੱਖ ਮੰਤਰੀ ਜੀ ਨੂੰ, ਜੇ ਤੁਸੀਂ ਕਸਮ ਖਾਧੀ ਹੈ ਤਾਂ ਉਹਨੂੰ ਪੂਰੀ ਕਰੋ। ਜੇ ਕਦਮ ਪੁੱਟਿਆ ਤਾਂ ਉਹ ਸੋਚ ਕੇ ਪੁੱਟਣਾ ਸੀ ਤੁਸੀਂ। ਜਿਹੜਾ ਹੁਣ ਕਿਸਾਨਾਂ ਤੇ ਲਾਠੀ ਚਲਾਈ ਹੈ, ਕਦਮ ਸੋਚ ਕੇ ਨਹੀਂ ਪੁੱਟਿਆ ਜਿਹੜਾ। ਇਸ ਲਈ ਜਿਹੜੀ ਕਲਮ ਚਲਾਉਂਦੇ ਹੋ ਸ਼ਹੀਦਾਂ ਸਿੰਘਾਂ ਦੇ ਪਰਿਵਾਰਾਂ ਤੇ, ਉਹਨਾਂ ਨੂੰ ਪੂਰੀਆਂ ਸਹੂਲਤਾਂ ਨਹੀਂ ਦਿੰਦੇ, ਇਹ ਸੋਚ ਸਮਝ ਕੇ ਚਲਾਓ, ਇਹਨਾਂ ਨੂੰ ਸਹੂਲਤਾਂ ਦਿਓ ਤਾਂ ਕਿ ਸਾਨੂੰ ਫਿਰ ਧਰਨੇ ਲਾਉਣ ਦੀ ਲੋੜ ਨਾ ਪਵੇ। ਤੁਹਾਡਾ ਕਿਹਾ ਤਾਂ ਹੀ ਸਾਕਾਰ ਹੋ ਸਕਦਾ ਵੀ ਮੈਂ ਧਰਨੇ ਨਹੀਂ ਲੱਗਣ ਦਿੰਦਾ ਜੇ ਇਹਨਾਂ ਦੀਆਂ ਮੰਗਾਂ ਪੂਰੀਆਂ ਕਰੋਗੇ। ਲਾਠੀ ਦੇ ਜ਼ੋਰ ਧਰਨੇ ਨਹੀਂ ਹਟਣੇ। ਜਿੰਨੀਆਂ ਲਾਠੀਆਂ ਵਰਨਗੀਆਂ, ਅਸੀਂ ਉਹ ਕਹਿੰਦੇ ਨੇ ਵੀ ਅਸੀਂ ਮੰਨੂ ਦੀ ਦਾਤਰੀ, ਮਨ ਅਸੀਂ ਮੰਨੂ ਦੇ ਸੋਏ, ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ ਅਸੀਂ ਧੂਣ ਸਵਾਏ ਹੋਏ। ਇਹ ਜਿਹੜੀ ਕਹਾਵਤ ਹੈ ਇਹ ਸੱਚੀ ਸਿੱਧ ਹੈ। ਲਾਠੀ ਦੇ ਜ਼ੋਰ ਧਰਨੇ ਨਹੀਂ ਹਟਣੇ, ਸਿਆਣਪ ਦੇ ਜ਼ੋਰ ਇਹਨਾਂ ਦੀਆਂ ਹੱਕੀ ਮੰਗਾਂ ਨੂੰ ਮੰਨ ਕੇ ਹੀ ਧਰਨੇ ਹਟਾਏ ਜਾ ਸਕਦੇ ਨੇ, ਊਂ ਜੇ ਲਾਠੀਆਂ ਭਰਾ ਕੇ ਨਹੀਂ ਹੋਣਾ। ਇਸ ਲਈ ਅਸੀਂ ਇਹ ਦ੍ਰਿੜ ਹੈ, ਅਸੀਂ ਬਚਤ ਹੈ, ਕਿਉਂਕਿ ਪ੍ਰਧਾਨ ਜੀ ਚੇਤਨ ਸਿੰਘ ਸੇਖੋਂ ਦੀ ਅਗਵਾਈ ਵਿੱਚ ਸਾਰੀ ਜਥੇਬੰਦੀ ਅਠਾਰਾਂ ਜ਼ਿਲ੍ਹਿਆਂ ਦੇ ਵਿੱਚ, ਬਲਕਿ ਵੀਹ ਜ਼ਿਲ੍ਹਿਆਂ ਦੇ ਵਿੱਚ ਪੂਰੀ ਸਰਗਰਮ ਹੈ। ਜਿੱਥੇ ਕਿਤੇ ਵੀ ਸਾਡੀ ਲੋੜ ਪਊਗੀ ਸਾਰੀ ਜਥੇਬੰਦੀ ਜਾ ਕੇ ਉੱਥੇ ਇਹਦਾ ਵਿਰੋਧ ਕਰਾਂਗੇ।
ਜਿਵੇਂ ਆਉਣ ਵਾਲੇ ਦਿਨ ਅਗਲੇ ਸਾਲ ਤੋਂ ਬਾਅਦ ਜਿਹੜਾ ਇਲੈਕਸ਼ਨ ਦਾ ਮਾਹੌਲ ਫੇਰ ਭਖ ਜਾਣਾ, ਜਿਹੜਾ ਸਤਾਈ ਦੇ ਵਿੱਚ ਚੋਣਾਂ ਨੇ, ਫਿਰ ਉਦੋਂ ਪਿੰਡਾਂ ਦੇ ਵਿੱਚ ਇਹਨਾਂ ਦੇ ਲੀਡਰ ਆਉਣਗੇ, ਸਵਾਲ ਜਵਾਬ ਕਰਿਆ ਕਰੋਗੇ ਉਹਨਾਂ ਨੂੰ ਫਿਰ?
ਅਸੀਂ ਸਵਾਲ ਪੁੱਛਾਂਗੇ ਵੀ ਜਿਹੜੇ ਤੁਸੀਂ ਵਾਅਦੇ ਕੀਤੇ ਸੀ ਜੋ ਦਿੱਲੀ ਦੇ, ਜੇ ਤੁਸੀਂ ਇੱਕ ਵੋਟ ਨੂੰ ਖਰੀਦਣ ਦੀ ਤਰਜ਼ ਤੇ ਕਹਿ ਦਿੱਤਾ ਸੀ ਵੀ ਅਸੀਂ ਪੱਚੀ ਸੌ ਰੁਪਈਆ ਬੀਬੀਆਂ ਨੂੰ ਦੇਵਾਂਗੇ, ਉਹ ਕਿੱਥੇ ਗਿਆ? ਉਹ ਕਿਤੇ ਨਹੀਂ ਦਿੱਤਾ ਗਿਆ। ਜਿਹੜਾ ਇਹਨਾਂ ਦਾ ਕੋਈ ਵੀ ਬੋਲਿਆ ਹੋਇਆ ਸੱਚ ਨਹੀਂ ਕੀਤਾ। ਜੋ ਕੱਚੇ ਮੁਲਾਜ਼ਮ ਸੀ ਉਹਨਾਂ ਨੂੰ ਪੱਕੇ ਨਹੀਂ ਕਰ ਸਕੇ ਤੇ ਜਿਹੜੇ ਚੱਲਦੇ ਮੁਲਾਜ਼ਮ ਸੀ ਉਹਨਾਂ ਦੀਆਂ ਤਨਖਾਹਾਂ ਉੱਥੇ ਰੱਖ ਕੇ ਪੱਕੇ ਕਰ ਦਿੱਤੇ, ਉਹਨਾਂ ਦੇ ਵਿੱਚ ਵੀ ਬੜਾ ਕੁਛ ਕੀਤਾ ਗਿਆ। ਅਸੀਂ ਦੱਸਣਾ ਚਾਹੁੰਦੇ ਹਾਂ ਵੀ ਪਹਿਲਾਂ ਸਾਡਾ ਮੰਤਰੀ ਚੇਤਨ ਸਿੰਘ ਜੌੜਾ ਮਾਜਰਾ ਸੀਗਾ, ਜਿਹਦੇ ਨਾਲ ਅਸੀਂ ਦੋ ਮੀਟਿੰਗਾਂ ਉਹਨੇ ਕੀਤੀਆਂ ਸਾਡੇ ਨਾਲ।
ਮਿਨੀ ਸੈਕਟਰੀਏਟ ਤੇ ਸੈਕਟਰੀਏਟ ਦੇ ਵਿੱਚ ਉਹ ਮੰਗਾਂ ਤੇ ਸਾਥੋਂ ਵਿਚਾਰ ਲੈ ਕੇ ਉਹਨਾਂ ਦਾ ਕੋਈ ਜਵਾਬ ਨਹੀਂ। ਉਸ ਤੋਂ ਬਾਅਦ ਇਹ ਮੁੱਖ ਆਪਣਾ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ, ਉਹਨੇ ਵੀ ਕਿਹਾ ਮੈਂ ਆਹ ਮੰਗਾਂ ਮਨਵਾਊਂਗਾ, ਉਹਨਾਂ ਦਾ ਕੋਈ ਜਵਾਬ ਨਹੀਂ।
ਅੱਜ ਦੀਆਂ ਮੰਗਾਂ ਦਾ ਜ਼ਿਕਰ ਕਰੋ ਆਪਣੀਆਂ ਦਾ।
ਸਾਡੇ ਫਿਰ ਨਵੇਂ ਬਣੇ ਮੰਤਰੀ ਮਹਿੰਦਰ ਭਗਤ ਜਿਹੜੇ ਜਲੰਧਰ ਦੇ ਨੇ, ਉਹ ਛੱਬੀ ਜਨਵਰੀ ਤੋਂ ਪਹਿਲਾਂ ਸਤਾਰਾਂ ਜਨਵਰੀ ਨੂੰ ਸਾਨੂੰ ਜਲੰਧਰ ਬੁਲਾ ਕੇ, ਪ੍ਰਸ਼ਾਸਨ ਨੂੰ ਚੰਡੀਗੜ੍ਹੋਂ ਬੁਲਾ ਕੇ ਸਾਡੇ ਨਾਲ ਮੀਟਿੰਗ ਕੀਤੀ। ਅਸੀਂ ਉੱਥੇ ਪ੍ਰਸ਼ਾਸਨ ਦੇ ਅਧਿਕਾਰੀਆਂ, ਸਾਡੇ ਸਕੱਤਰਾਂ ਨੂੰ ਕਿਹਾ ਸੀ, ਗਗਨਦੀਪ ਬਰਾੜ ਹੋਰਾਂ ਨੂੰ, ਵੀ ਤੁਸੀਂ ਸਾਨੂੰ ਲੋਲੀਪਾਪ ਦੇਣ ਆਏ ਹੋ ਇਹ ਛੱਬੀ ਜਨਵਰੀ ਵਾਸਤੇ, ਵੀ ਛੱਬੀ ਜਨਵਰੀ ਤੇ ਤੁਸੀਂ ਇੱਕ ਸੌ ਰੁਪਏ ਦਾ ਡੱਬਾ ਪੰਜਾਹ ਰੁਪਏ ਦੀ ਲੋਈ ਦੇ ਕੇ ਸਾਨੂੰ ਉਹ ਸਮਾਨ ਨਾਲ ਖਰੀਦਣ ਵਾਸਤੇ ਆਏ ਹੋ। ਉਹਨਾਂ ਨੇ ਕਿਹਾ ਸੀ ਪ੍ਰਧਾਨ ਮੰਤਰੀ ਦੀ ਪਹਿਲੀ ਮੀਟਿੰਗ ਹੈ ਵੀ ਇਹਦੇ ਨਾਲ ਤੁਸੀਂ ਨਾ ਹੋ ਕਰਿਓ। ਅਸੀਂ ਕਿਹਾ ਠੀਕ ਹੈ। ਮੁੜ ਕੇ ਮੰਤਰੀ ਦੇ ਪੀਆਂ ਨੂੰ ਫੋਨ ਕਰੀਦਾ, ਉਹ ਕਹਿੰਦੇ ਮੰਤਰੀ ਬਿਜੀ ਹੈ, ਗੱਲ ਕਰਾਵਾਂਗੇ। ਮੁੜ ਕੇ ਉਹਨਾਂ ਕੋਈ ਗੱਲ ਨਹੀਂ ਕੀਤੀ। ਅਸੀਂ ਮੰਗ ਕਰਦੇ ਹਾਂ ਇਸ ਸੂਬੇ ਦੇ ਵਿੱਚ ਸਾਡੇ ਪਚਾਸੀ ਪਰਸੈਂਟ ਦੇਸ਼ ਨੂੰ ਆਜ਼ਾਦ ਕਰਨ ਵਾਲੇ ਉਹਨਾਂ ਸੂਰਬੀਰ ਯੋਧਿਆਂ ਦਾ ਖੂਨ ਡੁੱਲਿਆ, ਜਿਹੜਾ ਅਸੀਂ ਇਹਨਾਂ ਦਾ ਵਿਰੋਧ ਕਰਾਂਗੇ, ਡਟਵਾਂ ਵਿਰੋਧ ਕਰਾਂਗੇ ਤੇ ਲੋਕਾਂ ਦੇ ਵਿੱਚ ਲੈ ਕੇ ਜਾਵਾਂਗੇ ਵੀ ਇਹ ਸਿਰਫ ਗੱਲਾਂ ਦੇ ਕੜਾਹ ਬਣਾਉਣ ਜਾਣਦੇ ਨੇ, ਇਹ ਲੋਕ ਹਿੱਤਾਂ ਲਈ ਕੋਈ ਕੰਮ ਨਹੀਂ ਕਰਨਾ ਜਾਣਦੇ, ਨਾ ਇਹਨਾਂ ਕੀਤਾ। ਅਸੀਂ ਇਹਨਾਂ ਨੂੰ ਨਿਖੇਧ ਮੁੱਖ ਮੰਤਰੀ ਦਾ ਖਿਤਾਬ ਦਿੰਦੇ ਹਾਂ, ਜਿਨ੍ਹਾਂ ਨੇ ਆਪਣੀਆਂ ਰੋਟੀਆਂ ਸੇਕੀਆਂ, ਜੋ ਕਹਿੰਦਾ ਸੀਗਾ ਉਹਦੇ ਉਲਟ ਆਪ ਉਸ ਤੋਂ ਵੱਧ ਕੀਤਾ, ਲੋਕਾਂ ਨੂੰ ਕੁੱਟਿਆ ਤੇ ਦਬਾਇਆ ਗਿਆ। ਜਿਵੇਂ ਕਹਿੰਦਾ ਸੀ ਮੈਂ ਮਾਸਟਰ ਦਾ ਮੁੰਡਾ, ਇਹਨੇ ਮਾਸਟਰ ਵੀ ਕੁੱਟੇ ਐ, ਤੇ ਮੈਂ ਜ਼ਿਮੀਂਦਾਰ ਦਾ ਮੁੰਡਾ, ਇਹਨੇ ਜ਼ਿਮੀਂਦਾਰ ਵੀ ਕੁੱਟੇ ਐ। ਇਹਨੇ ਕਿਤੇ ਵੀ ਇਨਸਾਫ ਨਹੀਂ ਕੀਤਾ, ਇਹ ਤੋਂ ਇਨਸਾਫ ਦੀ ਆਸ ਨਹੀਂ ਰੱਖੀ ਜਾ ਸਕਦੀ। ਸਮਾਂ ਥੋੜ੍ਹਾ ਰਹਿ ਗਿਆ ਇਹਦਾ, ਇਹਦਾ ਦੇਖੋਗੇ ਕੀ ਹਾਲ ਹੁੰਦਾ, ਇਹ ਤੁਹਾਡੇ ਸਾਹਮਣੇ ਹੀ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਮੀਡੀਆ ਵਿੱਚ ਚੱਲ ਹੀ ਰਿਹਾ, ਜੇ ਯੂਟਿਊਬ 'ਤੇ ਚੱਲਦਾ ਉਹ ਵੀ ਦੇਖਦੇ ਹੋ। ਜੋ ਇਹਦੀਆਂ ਫੋਟੋਆਂ ਬਣਾ ਕੇ ਲੱਗਦੀਆਂ ਉਹ ਮੈਨੂੰ ਕਹਿਣ ਦੀ ਲੋੜ ਨਹੀਂ। ਉਹ ਪੁਰਾਣੇ ਮੁੱਖ ਮੰਤਰੀ ਦੀ ਤਰ੍ਹਾਂ ਉਹਦੇ ਬਰਾਬਰ ਇਹਨੂੰ ਤੋਲਿਆ ਜਾ ਰਿਹਾ ਵੀ ਇਹ ਬੇਅੰਤ ਸਿੰਘ ਦੀ ਉਸੇ ਦੀ ਰੂਹ ਹੈ, ਤੇ ਇਹਨਾਂ ਨੇ ਉਹਨਾਂ ਵਾਲਾ ਹਾਲ ਕੀਤਾ ਪੰਜਾਬ ਨਾਲ ਜੋ ਉਹਨਾਂ ਨੇ ਉਸ ਸਮੇਂ ਦੇ ਬਾਨਵੇਂ ਦੇ ਦੌਰ 'ਚ ਕੀਤਾ ਸੀਗਾ। ਤੇ ਇਹਨਾਂ ਨੂੰ ਇਹਨਾਂ ਗੱਲਾਂ ਦੀ ਨਸੀਹਤ ਦਿੰਦੇ ਹੋਏ ਇਹ ਆਪਣੀਆਂ ਗੱਲਾਂ ਦਾ ਉਹ ਕਰਨ, ਜੇ ਕੀਤੇ ਲੋਕਾਂ ਨਾਲ ਵਾਅਦੇ ਹੈ। ਉਹ ਇਹ ਜਿਹੜਾ ਭਗਤ ਸਿੰਘ ਦੀ ਪੱਗ ਬੰਨ੍ਹ ਕੇ ਭਗਤ ਸਿੰਘ ਦੇ ਮਿੱਟੀ ਚੁੱਕ ਕੇ, ਅਸੀਂ ਭਗਤ ਸਿੰਘ ਦੇ ਵਾਰਸ ਹਾਂ, ਅਸੀਂ ਉਹਦੇ ਵਾਰਸ ਹਾਂ, ਅਸੀਂ ਉਹਨਾਂ ਦੀ ਲਾਸ਼ ਚੋਂ ਹਾਂ। ਇਹਨਾਂ ਨੇ ਤਾਂ ਊਧਮ ਸਿੰਘ ਅਨਾਥ ਨੂੰ, ਜਿਹਦਾ ਕੋਈ ਵਿਆਹ ਨਹੀਂ ਹੋਇਆ ਸੀ, ਉਹਦੇ ਬਚਾ ਕੇ ਇਕਤਾਲੀ ਮੈਂਬਰ ਉਹਦੇ ਬਣਾਤੇ, ਉਹਦੇ ਵਾਰਸ ਬਣਾਤੇ। ਉਹ ਕੌਣ ਨੇ, ਕਿੱਥੋਂ ਲਿਆਂਦੇ ਨੇ? ਇਹਨਾਂ ਨੇ ਉੱਪਰੋਂ ਲਿਆ ਕੇ ਇਹ ਕੁਛ ਕਰਦੇ ਨੇ। ਜਿਹੜੇ ਅਸਲੀ ਵਾਰਸ ਨੇ, ਜਿਨ੍ਹਾਂ ਅਸਲੀ ਖੂਨ ਡੋਲਿਆ, ਉਹਨਾਂ ਨੂੰ ਹਲ ਕਰਦੇ, ਉਹਨਾਂ ਦੀ ਯਾਦ ਸ਼ਹੀਦਾਂ ਦੀ ਅਸੀਂ ਤਾਜ਼ਾ ਕਰਦੇ ਹਾਂ, ਅਸੀਂ ਉਹਨਾਂ ਦੇ ਵਾਰਸ ਹਾਂ। ਇਹ ਜਿਹੜਾ ਦੂਸਰੇ ਇੱਕ ਦੂਜਾ ਕਰਦੇ ਨੇ, ਉਹਨਾਂ ਤੋਂ ਬਾਅਦ ਆ ਜਾਣ। ਇਹਨਾਂ ਕਹਿੰਦਾ ਹੋਇਆ ਮੈਂ ਫਤਿਹ ਬੁਲਾਉਣਾ।
ਜੀ, ਜਿਵੇਂ ਜਿਵੇਂ ਸਰਕਾਰ ਹੁਣ ਇਹਦੇ ਪ੍ਰਚਾਰ ਕਰ ਰਹੀ ਹੈ ਕਿ ਲੁਧਿਆਣੇ ਵਿੱਚ ਅਸੀਂ ਸਾਰੇ ਕੰਮ ਕਰਾਂਗੇ ਜੇਕਰ ਸਾਡਾ ਐਮਐਲਏ ਬਣਾ ਦਿਓ, ਕੀ ਬਾਕੀ ਪੰਜਾਬ ਦੇ ਸੀਟਾਂ ਉੱਤੇ ਇਹਨਾਂ ਨੇ ਕੰਮ ਕੀਤੇ ਹੈ?
ਉਹ ਤਾਂ ਕਰਨਗੇ। ਪਹਿਲਾਂ ਲੋਕਾਂ ਨੇ ਪਹਿਲਾਂ ਹੀ ਦੇਖ ਲਈ ਬਾਨਵੇਂ 'ਚ ਗਿਆ ਤੇ ਪਹਿਲਾਂ ਕੀ ਕਰਤੇ, ਹੁਣ ਜਿੱਦਾਂ ਕਈ ਕਰਨਗੇ। ਹੁਣ ਤਾਂ ਇਹ ਆਪਦਾ ਪਰਦਾ ਰੱਖਣ ਦੇ ਮਾਰੇ ਕਹਿੰਦੇ ਐ ਵੀ ਜੇ ਕਿਤੇ ਆਹ ਆਹ ਜਿਹੜੀ ਇੱਥੇ ਆਹ ਜਿਮਣੀ ਚੋਣ ਹੈ, ਇਹ ਸਤਾਈ ਵਾਲੀਆਂ ਚੋਣਾਂ ਦਾ ਇਹ ਮੁੱਢ ਬੰਨੂਗੀ। ਹੁਣ ਇਹ ਡਰਦੇ ਫਿਰਦੇ ਐ। ਹੁਣ ਇਹ ਹੁਣ ਇਹ ਸਾਰਾ ਕੁਝ ਹੀ ਦੇ ਦੇਣਗੇ ਲੋਕਾਂ ਨੂੰ ਗੱਲਾਂ 'ਚ, ਤਾਂ ਮਗਰੋਂ ਨਹੀਂ ਪੁੱਛਦੇ ਕਿਹੜਾ ਵੋਟਾਂ ਲੈ ਕੇ।
ਜਿਵੇਂ ਇਹਨਾਂ ਨੇ ਕਿਹਾ ਕਿ ਨਸ਼ਾ ਵੀ ਬੰਦ ਕਰਤਾ Punjab 'ਚ, ਘਟ ਗਿਆ ਨਸ਼ਾ?
ਨਸ਼ਾ ਦੁੱਗਣਾ ਤਿੱਗਣਾ ਹੋ ਗਿਆ, ਘਰ ਘਰ ਨਸ਼ਾ ਹੈ। ਜਿਹੜੇ ਵੱਡੇ ਮਗਰਮੱਛ ਹੈ ਉਹਨਾਂ ਨੂੰ ਤਾਂ ਇਹ ਫੜ ਨਹੀਂ ਰਹੇ, ਐਵੇਂ ਗਰੀਬਾਂ ਦੇ ਘਰ ਢਾਹੀ ਜਾਂਦੇ ਆ, ਫਲਾਨਾ ਫੜ ਲਿਆ, ਧਮਕਾ ਫੜ ਲਿਆ। ਉਹ ਪੁਲਿਸ ਵਾਲੀ ਫੜੀ ਸੀ, ਉਹਦੀ ਜ਼ਮਾਨਤ ਹੋ ਵੀ ਗਈ, ਉਹਦੀ ਜ਼ਮਾਨਤ ਹੋ ਵੀ ਗਈ। ਤੇ ਇਹ ਕੋਈ ਨਸ਼ਾ ਨਹੀਂ ਘਟਿਆ, ਕੁਝ ਨਹੀਂ ਹੋਇਆ। ਧੜਾ ਧੜ ਲੋਕਾਂ ਦੇ ਨੌਜਵਾਨ ਪੁੱਤ ਮਰ ਰਹੇ ਐ, ਕੋਈ ਨਸ਼ੇ ਦਾ ਫਰਕ ਨਹੀਂ ਪਿਆ, ਕੁਝ ਨਹੀਂ ਪਿਆ। ਇਹ ਆਪਦਾ ਕਾਗਜ਼ਾਂ ਜਿਵੇਂ ਮਰਜ਼ੀ ਕਰੀ ਜਾਣ, ਪਰ ਜਿਹੜਾ ਅਸਲੀ ਰੂਪ ਹੈ ਉਹ ਉਵੇਂ ਜੁਕਰੀ ਖੜਿਆ, ਉਦੋਂ ਵਧਿਆ ਨਸ਼ਾ, ਘਟਿਆ ਨਹੀਂ ਹੈ।
ਜੀ ਜੀ, ਧੰਨਵਾਦ ਜੀ। ਤਾਂ ਗੱਲਬਾਤ ਹੋਰ ਵੀ ਕਰ ਲੈਂਦੇ ਇੱਥੇ ਜਿਹੜੇ ਇਹਨਾਂ ਦੇ ਆਗੂ ਪਹੁੰਚੇ ਨੇ। ਤਾਂ ਕਿਵੇਂ ਦੇਖਦੇ ਹੋ ਜੀ, ਜਿਹੜੀ ਹੁਣ ਤੱਕ ਤੁਹਾਡੇ ਨਾਲ ਆਖਿਆ ਕਿ ਵਾਅਦੇ ਕੀਤੇ ਆ ਪਰ ਵਾਅਦੇ ਪੂਰੇ ਨਹੀਂ ਕੀਤੇ, ਸਰਕਾਰ ਇੱਥੇ ਹੀ ਵਾਅਦੇ ਕਰ ਰਹੀ ਲੁਧਿਆਣੇ ਵਿੱਚ ਆ ਕੇ?
ਮੈਂ ਗੱਲ ਮੈਂ ਗੱਲ ਜਿਹੜੀ ਗੱਲ ਹੈ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹ ਸਾਡੇ ਅੰਬੇਦਕਰ ਜੀ ਨੇ ਜਿਨ੍ਹਾਂ ਨੇ ਦੇਸ਼ ਦੀ ਕਾਨੂੰਨ ਬਣਾਇਆ। ਇਹ ਸਾਡੇ ਹੈਗੇ ਨੇ ਭਗਤ ਸਿੰਘ ਜੀ, ਜਿਨ੍ਹਾਂ ਦੀ ਫੋਟੋ ਲਾ ਕੇ ਸਰਕਾਰ ਨੇ ਦਫ਼ਤਰਾਂ 'ਚ ਲਾਈ ਹੈ। ਨਾ ਇਹਨਾਂ ਨੇ ਭਗਤ ਸਿੰਘ ਦੀ ਮੰਨੀ ਹੈ, ਨਾ ਅੰਬੇਦਕਰ ਦੀ ਮੰਨਦੇ ਨੇ, ਉਹ ਨਾ ਸੰਵਿਧਾਨ ਮੰਨਦੇ ਨੇ, ਨਾ ਭਗਤ ਸਿੰਘ ਦੇ ਕਾਨੂੰਨ ਨੂੰ ਮੰਨਦੇ ਨੇ। ਉਹਦੀ ਕੀ ਸੋਚ ਸੀ? ਇਹ ਸਾਡੀ ਬੀਜੇ ਆਪ ਆਪ ਸਰਕਾਰ ਦਾ ਸਾਢੇ ਤਿੰਨ ਸਾਲ ਦਾ ਤਜਰਬਾ ਸਾਡਾ। ਬਾਕੀ ਇਹ ਸੁਭਾਸ਼ ਚੰਦਰ ਬੋਸ ਸਾਡੇ ਸੈਂਟਰ ਸਰਕਾਰ ਨੇ ਬੁੱਤ ਲਾ ਕੇ ਕਹਿੰਦੇ ਅਸੀਂ ਦੇਸ਼ ਭਗਤਾਂ ਦਾ ਸਨਮਾਨ ਕਰਤਾ। ਆਹ ਪਬਲਿਕ ਬੈਠੀ ਹੈ, ਜਿਹੜੇ ਅਸਲ ਆਜ਼ਾਦੀ ਘੁਲਾਟੀਏ ਨੇ ਉਹਨਾਂ ਦੇ ਪਰਿਵਾਰ ਨੇ। ਊਧਮ ਸਿੰਘ ਜੀ ਖੜੇ ਨੇ ਇੱਥੇ, ਇਹਨਾਂ ਦਾ ਕੋਈ ਵਾਰਸ ਨਹੀਂ, ਯਤੀਮ ਪਲੇ ਨੇ, ਯਤੀਮ ਖਾਨੇ 'ਚ ਰਹੇ ਨੇ, ਪਰ ਇਹਨਾਂ ਦੇ ਬਹੱਤਰ ਬੰਦੇ ਇਹਦੇ ਨਾਂ ਤੇ ਸਿਆਸਤਾਂ ਕਰ ਰਹੇ ਨੇ ਤੇ ਸਰਕਾਰ ਇਹਨਾਂ ਨੂੰ ਸਨਮਾਨ ਦੇ ਰਹੀ ਹੈ। ਸਾਡੇ ਖੁਦ ਦਾ ਬਾਪ ਸੁਭਾਸ਼ ਚੰਦਰ ਬੋਸ ਨਾਲ ਸੀ, ਆਜ਼ਾਦੀ ਘੁਲਾਟੀਏ ਬੈਠੇ ਨੇ। ਸਾਡੇ ਪਰਿਵਾਰਾਂ ਨੂੰ ਕਿਉਂ ਨਹੀਂ ਸਰਕਾਰਾਂ ਪੁੱਛਦੀਆਂ? ਕਿਉਂਕਿ ਸਰਕਾਰਾਂ ਸਿਰਫ ਆਪਣੇ ਸਿਆਸਤ ਪਾਲਦੀਆਂ ਨੇ ਇੱਥੇ, ਇਹਨਾਂ ਦਾ ਕੋਈ ਮਤਲਬ ਨਹੀਂ ਸਾਡੇ ਆਜ਼ਾਦੀ ਘੁਲਾਟੀਆਂ ਦੀ। ਪਚੱਤਰ ਛਿਹੱਤਰ ਸਾਲ ਹੋ ਗਏ, ਇਹਨਾਂ ਨੇ ਸਿਰਫ ਸਾਨੂੰ ਵੇਚਿਆ ਤੇ ਵੱਟਿਆ। ਅਸੀਂ ਕਹਿੰਦੇ ਆ ਤੁਹਾਡੇ ਫੋਟੋਆਂ ਲਾਣੀਆਂ ਔਰੰਗਜ਼ੇਬ ਦੀਆਂ ਲਾ ਲਓ, ਅਸੀਂ ਕਹਾਂਗੇ ਲੁੱਟਣ ਆਏ ਸੀ, ਤੁਸੀਂ ਵੀ ਲੁੱਟ ਲਓ। ਭਗਤ ਸਿੰਘ ਦੀਆਂ ਤੇ ਸਾਡੇ ਅੰਬੇਦਕਰ ਦੀਆਂ ਫੋਟੋਆਂ ਲਾ ਕੇ ਸੁਭਾਸ਼ ਚੰਦਰ ਬੋਸ ਦੀਆਂ ਤੇ ਊਧਮ ਸਿੰਘ ਦੇ ਨਾਂ ਤੇ ਸਿਆਸਤਾਂ ਨਾ ਸਿਆਸਤਾਂ ਨਾ ਕਰੋ।
ਮਤਲਬ ਇਹ ਦਫ਼ਤਰਾਂ ਵਿੱਚ ਇਹ ਫੋਟੋ ਨਾ ਲਾਓ।
ਇਹ ਜਾਂ ਇਹਨਾਂ ਦੀ ਜਿਹੜਾ ਸੋਚ ਹੈ ਉਹ ਤੇ ਪਹਿਰਾ ਦਿਓ। ਸਾਡਾ ਮਕਸਦ ਸਿਰਫ ਅੱਜ ਇਹ ਹੈ।
ਬਿਲਕੁਲ। ਤੁਹਾਨੂੰ ਪੰਦਰਾਂ ਅਗਸਤ ਤੇ ਇੱਕ ਲੋਈ ਤੇ ਡੱਬਾ ਮਿਲਦਾ ਹੁੰਦਾ, ਉਸ ਤੋਂ ਇਲਾਵਾ ਤੁਹਾਨੂੰ ਕੋਈ ਹੋਰ ਇੱਜ਼ਤ ਮਾਣ ਮਿਲਦਾ ਸਰਕਾਰ ਵੱਲੋਂ?
ਜਿਹੜੇ ਫਰੀਡਮ ਫਾਈਟਰ ਨੇ ਸਾਡੇ, ਉਹਨਾਂ ਨੂੰ ਇਹ ਵੀ ਨਹੀਂ ਮਿਲਦਾ ਹੁੰਦਾ ਸੀਗਾ।
ਹੂੰ
ਇਹ ਸਾਡੇ ਸੰਘਰਸ਼ ਦਾ ਨਤੀਜਾ ਹੈਗਾ। ਫਰੀਡਮ ਫਾਈਟਰ ਉੱਤਰਾਧਿਕਾਰੀ ਸੰਸਥਾ ਇੱਕ ਸੌ ਛਿਆਨਵੇਂ ਦਾ ਹੈ। ਇਹ ਸਭ ਤੋਂ ਵੱਡੀ ਗੱਲ ਆ ਵੀ ਸਾਡੇ ਮੇਰੇ ਚੌਵੀ ਪਰਿਵਾਰ ਦੇ ਮੈਂਬਰ ਨੇ ਫਰੀਡਮ ਫਾਈਟਰ, ਪੁੱਤ ਪੋਤੇ ਦੀ ਦੋ ਤੇ ਜਿਹੜੀ ਸਰਕਾਰ ਮੰਨਦੀ ਹੈ। ਚੌਵੀ ਲੋਈਆਂ ਪਚੱਤਰ ਸਾਲਾਂ 'ਚ ਤਾਂ ਸਾਡੇ ਚਾਲੀ ਲੋਈਆਂ ਹੋਈਆਂ, ਕਫਨ ਪਾਵਾਂਗੇ ਕੀ ਤੇ?
ਉਹ ਤਾਂ ਲੋਈਆਂ ਤੋਂ ਵੀ ਅੱਗੇ ਟੱਪੋ।
ਬਿਲਕੁਲ।
ਨੌਕਰੀ ਦਿੱਤੀ ਆ, ਜਿਹਨੇ ਸ਼ਰਾਬ ਪੀ ਲਈ, ਸ਼ਰਾਬ ਪੀ ਕੇ ਮਰ ਗਏ, ਦਸ ਦਸ ਹਜ਼ਾਰ ਰੁਪਇਆ ਦੇਤਾ, ਦਸ ਦਸ ਲੱਖ ਰੁਪਇਆ ਦੇਤਾ।
ਦਸ ਲੱਖ ਰੁਪਇਆ।
ਜਿਹੜਾ ਨੇ ਦੇ ਫਰੀਡਮ ਫਾਈਟਰਾਂ ਨੇ ਆਪਦੀਆਂ ਜਾਨਾਂ ਵਾਰਦੀਆਂ, ਉਹਨਾਂ ਨੂੰ ਦਸ ਰੁਪਏ ਨਹੀਂ ਦਿੱਤੇ। ਇਹ ਕਾਹਦੀ ਸੋਚ ਹੈ? ਇਹਦਾ ਮਤਲਬ ਸ਼ਰਾਬ ਪੀ ਕੇ ਮਰਦੇ ਸਾਡੇ ਬਾਪੂ। ਇੱਕ ਬਾਰਡਰ ਟੱਪ ਗਿਆ ਸੀਗਾ ਸਰਬਜੀਤ, ਲੱਖਾਂ ਰੁਪਇਆ ਦਿੱਤਾ ਸੀ ਸੈਂਟਰ ਸਰਕਾਰ ਨੇ, ਕਾਂਗਰਸ ਨੇ, ਅਕਾਲੀਆਂ ਨੇ, ਸਾਰਿਆਂ ਨੇ। ਪਰ ਸਾਡਾ ਬਾਪੂ ਤਾਂ ਦੇਸ਼ ਭਗਤ ਸੀਗਾ। ਅਸੀਂ ਕਹਿੰਦੇ ਸਾਡਾ ਬਾਪੂ ਸ਼ਰਾਬ ਹੀ ਪੀ ਕੇ ਹੀ ਮਰ ਜਾਂਦਾ, ਸਾਨੂੰ ਕੁਝ ਮਿਲ ਤਾਂ ਜਾਂਦਾ। ਨਾ ਸਾਨੂੰ ਨੌਕਰੀਆਂ ਨੇ, ਨਾ ਸਾਨੂੰ ਸਾਡੀ ਕੋਈ ਸਨਮਾਨ ਹੈ। ਪੰਦਰਾਂ ਅਗਸਤ ਛੱਬੀ ਜਨਵਰੀ ਬਹੁਤ ਪਛਤਾਵਾ ਹੈ।
ਮਤਲਬ ਤੁਹਾਨੂੰ ਪਛਤਾਵਾ ਹੋ ਰਿਹਾ ਜੀ?
ਅਸੀਂ ਤਾਂ ਇਹ ਕਹਿੰਦੇ ਹਾਂ ਇੰਗਲੈਂਡ ਦੀ ਰਾਣੀ ਨੂੰ, ਮੇਰੀ ਤਮੰਨਾ, ਬਾਕੀ ਤਾਂ ਨਹੀਂ ਕਹਿ ਸਕਦਾ ਵੀ ਸਾਡੇ ਬਜ਼ੁਰਗਾਂ ਤੋਂ ਗਲਤੀ ਹੋ ਗਈ, ਮੈਨੂੰ ਤਾਂ ਉੱਧਰ ਸਪਾਂਸਰ ਦੇ ਦੇ, ਮੈਂ ਤਾਂ ਉੱਥੇ ਜਾ ਕੇ ਰੋਟੀ ਖਾ ਲੂੰ। ਕਿਉਂਕਿ ਜਿਹੜੇ ਕੰਮ ਉਹ ਅੰਗਰੇਜ਼ ਕਰ ਗਏ ਨਾ, ਉਹ ਇਹਨਾਂ ਤੋਂ ਹੋਏ ਨਹੀਂ ਅੱਜ ਤੱਕ। ਲਾਈਨਾਂ ਜਿਹੜੀਆਂ ਇਹਨਾਂ ਨੇ ਪਾਈਆਂ ਉਹੀ ਚੱਲ ਰਹੀਆਂ ਨੇ ਨਾ। ਇਹਨਾਂ ਨੇ ਕੀਤਾ, ਇਹਨਾਂ ਨੇ ਆਪਣੀਆਂ ਕੋਠੀਆਂ ਪਾਈਆਂ, ਆਪਣੇ ਜਵਾਕ ਰਜਾਏ ਨੇ। ਜਿੰਨੇ ਲੀਡਰ ਨੇ ਇਹਨਾਂ ਸਾਰੇ ਦੇਸ਼ਾਂ ਦੇ ਵਰਦੇ ਨੇ। ਇਹ ਸਿੱਖਿਆ ਕ੍ਰਾਂਤੀ ਫਿਰ ਇੱਥੇ ਪੜ੍ਹ ਲੈਣ, ਹਸਪਤਾਲ ਵਧੀਆ ਨੇ ਇਹਨਾਂ ਦੇ, ਇੱਥੇ ਇਲਾਜ ਕਰਨ, ਕਿਉਂ ਬਾਹਰ ਜਾਂਦੇ ਨੇ? ਸਾਡੇ ਬਜ਼ੁਰਗਾਂ ਨੂੰ ਇੱਥੇ ਲਾਈਨਾਂ 'ਚ ਖੜ੍ਹ ਕੇ ਫਰੀਡਮ ਫਾਈਟਰਾਂ ਨੂੰ ਇਲਾਜ ਕਰਨਾ ਪੈਂਦਾ ਹੈ। ਤੇਈ ਫਰੀਡਮ ਫਾਈਟਰ ਜਿਉਂਦੇ ਨੇ, ਕੋਈ ਇਹਨਾਂ ਦੇ ਘਰੇ ਗਿਆ? ਸਾਡੇ ਤਿੰਨ ਮੰਤਰੀ, ਦੋ ਮੰਤਰੀ ਸੀ ਪਹਿਲਾਂ ਜੌੜਾ ਮਾਜਰਾ ਸੀ, ਹੁਣ ਭਗਤ ਜੀ ਨੇ, ਨੌ ਭਗਤ ਹੈ। ਦੇਸ਼ ਭਗਤਾਂ ਨੂੰ ਕਿਤੇ ਪੁੱਛਣ ਆਇਆ? ਕਿਤੇ ਆਜ਼ਾਦੀ ਘੁਲਾਟੀਏ ਦਾ ਹਾਲ ਪੁੱਛਿਆ ਉਹਨਾਂ ਨੇ? ਤਿੰਨ ਸਾਡੇ ਸੈਕਟਰੀ ਲਾਤੇ, ਉਹ ਕਹਿੰਦੇ ਸਾਡੇ ਲਈ ਟਾਈਮ ਨਹੀਂ ਤੁਹਾਡੇ ਨਾਲ ਗੱਲ ਕਰਨ ਦਾ। ਕਿਉਂ ਸਾਡੇ ਨਾਂ ਤੇ ਸਿਆਸਤਾਂ ਕੀਤੀਆਂ ਜਾਂਦੀਆਂ? ਕਿਉਂ ਪੈਸਾ ਬਰਬਾਦ ਕੀਤਾ ਜਾਂਦਾ? ਉਹ ਸੈੱਲ ਖਤਮ ਕਰ ਦਿਓ। ਜਿਹਦੇ ਜਿਹੜਾ ਫਰੀਡਮ ਫਾਈਟਰ ਪਰਿਵਾਰਾਂ ਨੂੰ ਅਟੈਂਡ ਨਹੀਂ ਕਰਦਾ, ਉਹ ਸੈੱਲ ਤੋਂ ਅਸੀਂ ਕਰਾਉਣਾ ਕੀ ਆ? ਸਾਡਾ ਸਿਰਫ ਮਕਸਦ ਇਹੀ ਹੈ, ਇਸੇ ਕਰਕੇ ਅੱਜ ਆਇਆ।
ਲੁਧਿਆਣੇ ਦੇ ਵਿੱਚ ਚੋਣ ਹੈ ਹੁਣ ਇਹ ਲੁਧਿਆਣਾ ਵੈਸਟ ਦੇ ਵਿੱਚ, ਇਹਨਾਂ ਇੱਥੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਕੀ ਸੁਨੇਹਾ ਇੱਥੇ ਦੇ ਲੋਕਾਂ ਦੇ ਲਈ?
ਲੋਕਾਂ ਨੂੰ ਇਹ ਕਹਿਣਾ ਚਾਹੁੰਦੇ ਆ ਯਾਰ, ਕਿਸੇ ਆਜ਼ਾਦ ਨੂੰ ਜਿਤਾ ਦਿਓ ਯਾਰ, ਆਹ ਦੇਸ਼ ਸਿਆਸੀ ਪਾਰਟੀਆਂ ਤੋਂ ਬਚੋ। ਸਾਡਾ ਤਾਂ ਮਕਸਦ ਹੈ ਕਿਸੇ ਕੋਈ ਤਾਂ ਇਮਾਨਦਾਰ ਹੋਊਗਾ ਨਾ ਇਹਨਾਂ ਚੋਂ, ਜਿਹੜਾ ਘੱਟ ਬੇਈਮਾਨ ਉਹਨੂੰ ਜਿਤਾ ਦਿਓ ਯਾਰ, ਪਰ ਇਹਨਾਂ ਚੋਰਾਂ ਠੱਗਾਂ ਤੋਂ ਬਚੋ, ਇਹ ਬਦਲਾਅ ਵਾਲੀ ਸਰਕਾਰ ਤੋਂ ਬਚੋ। ਇਹ ਬਦਲਾਅ ਨਹੀਂ, ਬਦਲਾ ਲੈ ਰਹੀ ਹੈ, ਮਕਸਦ ਆ ਸਾਡਾ।
ਬਹੁਤ ਬਹੁਤ ਧੰਨਵਾਦ ਜੀ ਸਰ।